ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਤੁਮਰੇ ਗੁਣ ਕਿਆ ਕਹਾਂ ਮੇਰੇ ਸਤਿਗੁਰਾ, ਜਬ ਗੁਰ ਬੋਲੇ ਹੈ ਤਬ ਬਿਸਮ ਹੋਏ ਜਾਏ। ਹਮ ਜੈਸੇ ਅਪਰਾਧੀ ਅਵਰ ਕੋਈ ਰਾਖੈ, ਜੈਸੇ ਹਮ ਸਤਿਗੁਰ ਰਾਖ ਲਿਏ ਛਡਾਏ। ਤੂੰ ਗੁਰ ਪਿਤਾ ਤੂੰ ਹੈ ਗੁਰ ਮਾਤਾ, ਤੂੰ ਗੁਰ ਬੰਦਪ ਮੇਰਾ ਸਖਾ ਸਖਾਏ। ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ। ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵਿਸਰਿਆ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਨੈ, ਜੋ ਕਾਲ ਕਿਰਪਾ ਕਰਾਏ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਤਖਤ ਚਵਰ ਛਤਰ ਦੇ ਮਾਲਕ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਅੱਜ ਸਾਕਾ ਨਨਕਾਣਾ ਸਾਹਿਬ ਜੀ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਦੂਸਰੇ ਦਿਨ ਦੇ ਸਜੇ ਸਮਾਗਮਾਂ ਦੇ ਵਿੱਚ ਆਪ ਸੰਗਤ ਹਾਜ਼ਰੀਆਂ ਭਰਦੇ ਪਏ ਹੋ। ਬਹੁਤ ਹੀ ਸਤਿਕਾਰ ਸਹਿਤ ਇਸ ਸਥਾਨ ਤੋਂ ਗੁਰਮਤਿ ਸੰਗੀਤ ਦੀ, ਗੁਰਬਾਣੀ ਕੀਰਤਨ ਦੀ ਵਿੱਦਿਆ ਪ੍ਰਾਪਤ ਕਰ ਰਹੇ ਵਿਦਿਆਰਥੀਆਂ ਪਾਸੋਂ ਆਪ ਜੀ ਨੇ ਗੁਰਬਾਣੀ ਕੀਰਤਨ ਬੜੇ ਪਿਆਰ ਨਾਲ ਟਿਕ ਕਰਕੇ ਸਰਵਣ ਕੀਤਾ ਹੈ।
ਕੱਲ੍ਹ ਆਪਾਂ ਇੱਕ ਗਾਥਾ ਇਤਿਹਾਸ ਦਾ ਇੱਕ ਸਾਕਾ ਆਰੰਭ ਕੀਤਾ ਸੀ, ਜਿਸ ਨੂੰ ਗੁਰਦੁਆਰਾ ਸੁਧਾਰ ਲਹਿਰ ਦਾ ਪਹਿਲਾ ਸਾਕਾ ਜਾਂ ਇਸ ਤਰ੍ਹਾਂ ਆਖੋ ਕਿ ਉਸ ਸਾਕੇ ਦੇ ਵਿੱਚ ਸ਼ਹੀਦ ਹੋਏ ਭਾਈ ਹਜ਼ਾਰਾ ਸਿੰਘ, ਭਾਈ ਹੁਕਮ ਸਿੰਘ, ਉਹ ਪਹਿਲੇ ਗੁਰਦੁਆਰਾ ਸੁਧਾਰ ਲਹਿਰ ਦੇ ਜਿਹੜੇ ਸਨ ਉਹ ਸ਼ਹੀਦ ਸਨ ਤੇ ਉਹਨਾਂ ਦੀ ਗਾਥਾ ਆਪਾਂ ਕੁਝ ਸਮਾਂ ਰਹਿ ਕੇ ਇਹ ਯਤਨ ਕੀਤੇ ਕਿ ਅਸੀਂ ਉਹਨਾਂ ਸ਼ਹੀਦਾਂ ਨੂੰ ਯਾਦ ਕਰ ਸਕੀਏ ਤੇ ਉਹ ਸ਼ਹਾਦਤ ਦੇ ਪੰਨੇ ਕਿ ਕਿਵੇਂ ਸਿੱਖਾਂ ਨੇ ਆਪਣੇ ਗੁਰਧਾਮ ਜਿਹੜੇ ਸਨ ਉਹਨਾਂ ਕੁਕਰਮੀ ਲੋਕਾਂ ਦੇ ਹੱਥਾਂ ਵਿੱਚੋਂ ਆਪਣੇ ਪ੍ਰਬੰਧ ਦੇ ਵਿੱਚ ਲਿਆ ਤੇ ਸਿੱਖੀ ਦੇ ਪ੍ਰਬੰਧ ਨੂੰ ਜਾਂ ਗੁਰਧਾਮਾਂ ਦੇ ਪ੍ਰਬੰਧ ਪ੍ਰਚਾਰ ਪ੍ਰਸਾਰ ਨੂੰ ਅੱਗੇ ਤੋਰਿਆ। ਜਦੋਂ ਭਾਈ ਹਜ਼ਾਰਾ ਸਿੰਘ ਦਾ ਸੰਸਕਾਰ ਹੁੰਦਾ ਪਿਆ ਸੀ ਤੇ ਕੱਲ੍ਹ ਆਪਾਂ ਗੱਲ ਇੱਥੇ ਖਤਮ ਕੀਤੀ ਸੀ ਕਿ ਭਾਈ ਹਜ਼ਾਰਾ ਸਿੰਘ ਦੀ ਮਾਂ, ਜਿਹਨੂੰ ਅੱਖਾਂ ਤੋਂ ਦਿਸਦਾ ਨਹੀਂ ਸੀ ਪਿਆ, ਭੀੜ ਨੂੰ, ਇਕੱਠ ਨੂੰ ਪਾਸੇ ਕਰਕੇ ਆਪਣੇ ਪੁੱਤਰ ਦੇ ਕੋਲ ਪਹੁੰਚੀ ਤੇ ਆਪਣੇ ਪੁੱਤਰ ਦੇ ਕੋਲ ਪਹੁੰਚ ਕੇ ਆਪਣੇ ਉਸ ਸ਼ਹੀਦ ਹੋਏ ਪੁੱਤ ਹਜ਼ਾਰਾ ਸਿੰਘ ਦਾ ਮੱਥਾ ਚੁੰਮ ਕੇ ਗੱਲ ਆਖੀ ਸੀ ਕਿ ਪੁੱਤ, ਇੱਕ ਤਾਂ ਮੈਂ ਤੇਰੇ ਤੇ ਮਾਣ ਕੀਤਾ ਕਿ ਤੂੰ ਮੇਰੇ ਦੁੱਧ ਦਾ ਫਰਜ਼ ਜਿਹੜਾ ਸੀ ਉਹ ਪੂਰਾ ਨਿਭਾ ਦਿੱਤਾ। ਦੂਸਰੀ ਗੱਲ ਉਹਨੇ ਮਾਂ ਨੇ ਇਹ ਆਖੀ ਸੀ, ਕਹਿਣ ਲੱਗੀ ਕਿ ਮੈਂ ਅੱਜ ਮਹਿਸੂਸ ਕਰਦੀ ਹਾਂ ਇਹ ਗੱਲ ਨੂੰ ਕਿ ਜਿਵੇਂ ਤੂੰ ਆਪਣੇ ਖੂਨ ਦੇ ਨਾਲ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਘਰ ਦੇ ਵਿੱਚ ਕੀਤੇ ਹੋਏ ਕੁਕਰਮ ਪਾਪ ਜਿਹੜੇ ਸਨ ਮਹੰਤਾਂ ਵੱਲੋਂ ਕੀਤੇ ਗਏ, ਉਹਨਾਂ ਪਾਪਾਂ ਨੂੰ ਤੂੰ ਆਪਣੇ ਖੂਨ ਦੇ ਨਾਲ ਧੋਣਾ ਕੀਤਾ। ਇਹ ਤੇਰੇ ਖੂਨ ਨਾਲ ਧੋਤੇ ਹੋਏ ਉਹਨਾਂ ਦੇ ਪਾਪ ਇਹ ਜ਼ਰੂਰ ਰੰਗਤ ਲੈ ਕੇ ਆਉਣਗੇ ਕਿ ਸਿੱਖੀ ਦੇ ਵਿੱਚ ਇਹ ਜਿਹੜੀਆਂ ਕੁਰੀਤੀਆਂ ਜਾਂ ਇਹ ਜੋ ਨਿਵਾਣਤਾ ਆਈ ਆ ਇਹ ਦੂਰ ਹੋ ਸਕੇ। ਉੱਥੇ ਸਿੱਖਾਂ ਨੇ ਇਹ ਉਸ ਦਿਨ ਤੋਂ ਪ੍ਰਣ ਕਰ ਲਿਆ ਤੇ ਯਾਦ ਰੱਖਿਓ ਗੱਲ ਨੂੰ ਕਿ ਇਹ ਸਿੱਖੀ ਦੇ ਉਹ ਪੰਨੇ ਨੇ ਇਤਿਹਾਸ ਦੇ ਵਿੱਚ। ਕੱਲ੍ਹ ਵੀ ਇਸ ਗੱਲ ਦਾ ਜ਼ਿਕਰ ਕੀਤਾ ਤੇ ਮੇਰਾ ਮਨ ਹੈ ਕਿ ਥੋੜ੍ਹਾ ਜਿਹਾ ਆਪਾਂ ਉਸ ਨੂੰ ਰਿਪੀਟ ਕਰਕੇ ਅੱਗੇ ਚੱਲੀਏ ਤਾਂ ਕਿ ਤੁਸੀਂ ਸਾਰੇ ਸਿੱਖਿਆਰਥੀ ਬੈਠੇ, ਵੈਸੇ ਸਾਰੇ ਸਿੱਖ ਹੀ ਸਿੱਖਿਆਰਥੀ ਹੁੰਦੇ ਨੇ, ਭਾਵੇਂ ਅਸੀਂ ਵੱਡੀ ਉਮਰ ਦੇ ਵਿੱਚ ਵੀ ਚਲੇ ਜਾਈਏ ਪਰ ਅਸੀਂ ਸਿੱਖਣਾ ਹੈ ਜੀ। ਜਦੋਂ ਅਸੀਂ ਇਤਿਹਾਸ ਦੇ ਇਹਨਾਂ ਪੰਨਿਆਂ ਨੂੰ ਪੜ੍ਹਨ ਦੇ ਯਤਨ ਕਰਦੇ ਹਾਂ ਤੇ ਸਾਨੂੰ ਪਤਾ ਲੱਗਦਾ ਹੈ ਕਿ ਇੱਕ ਸਮਾਂ ਇਵੇਂ ਦਾ ਵੀ ਸਿੱਖੀ ਦੇ ਵਿੱਚ ਸੀ ਕਿ ਜਿਹਨੂੰ ਅਸੀਂ ਗੁਰੂ ਕਾਲ ਕਹਿੰਦੇ ਹਾਂ। ਸਿੱਖਾਂ ਨੇ ਉਦੋਂ ਬੜੇ ਚਾਅ ਦੇ ਨਾਲ ਗੁਰੂ ਘਰਾਂ ਦਾ ਪ੍ਰਬੰਧ ਕੀਤਾ। ਸਤਿਗੁਰੂ ਮਹਾਰਾਜ ਜੀ ਤੋਂ ਬਾਅਦ ਵਿੱਚ ਜਿਹੜਾ ਸਮਾਂ ਸੀ ਉਹਨੂੰ ਸਿੱਖੀ ਦੇ ਵਾਸਤੇ ਕਾਲੇ ਦੌਰ ਵਜੋਂ ਜਾਣਿਆ ਜਾਂਦਾ। ਜੇ ਕਿਤੇ ਸਮਾਂ ਬਣਿਆ ਤੇ ਆਪਾਂ ਉਸ ਸਮੇਂ ਦੀ ਗੱਲ ਵੀ ਜ਼ਰੂਰ ਕਿਤੇ ਕਰਾਂਗੇ ਕਿ ਉਹ ਸਮਾਂ ਕਿਵੇਂ ਦਾ ਸੀ ਜਦੋਂ ਸਿੱਖਾਂ ਨੇ ਆਪਣੇ ਤਨ ਦੇ ਉੱਤੇ ਅਨੇਕਾਂ ਕਸ਼ਟ ਸਹਾਰ ਕਰਕੇ ਕਈ ਘੱਲੂਘਾਰੇ, ਜਿਨ੍ਹਾਂ ਨੂੰ ਅਸੀਂ ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ ਜਾਂ ਹੋਰ ਜਿਹੜੀਆਂ ਸਿੱਖਾਂ ਨੇ ਸ਼ਹਾਦਤ ਕੀਤੀਆਂ, ਜੋ ਸਿੱਖਾਂ ਦਾ ਉਹ ਦੌਰ ਚੱਲਿਆ ਕਿ ਸਿੱਖ ਰਾਜ ਬਣਨ ਤੋਂ ਪਹਿਲਾਂ ਵਾਲਾ ਜਿਹੜਾ ਸਮਾਂ ਉਹ ਕਿਵੇਂ ਗੁਜ਼ਰਿਆ। ਖੈਰ, ਜਦੋਂ ਹਿੰਦੁਸਤਾਨ ਦੀ ਧਰਤੀ ਤੇ ਅੰਗਰੇਜ਼ ਕਾਬਜ਼ ਹੁੰਦੇ ਨੇ, ਗੁਰੂ ਘਰਾਂ ਦਾ ਪ੍ਰਬੰਧ ਉਸ ਵੇਲੇ ਮਹੰਤ ਚਲਾਉਂਦੇ ਪਏ ਸੀ। ਉਦਾਸੀ ਤੇ ਨਿਰਮਲੇ ਸੰਤਾਂ ਵੱਲੋਂ ਇਹ ਪ੍ਰਬੰਧ ਚਲਾਇਆ ਜਾਂਦਾ ਸੀ। ਅੱਜ ਵੀ ਬਹੁਤ ਸਤਿਕਾਰਯੋਗ ਵੀ ਨੇ, ਪਰ ਕੁਝ ਉਸ ਵੇਲੇ ਜਿਨ੍ਹਾਂ ਗੁਰੂ ਘਰਾਂ ਦੇ ਨਾਲ ਬਹੁਤੀ ਆਮਦਨ ਦਾ ਸਾਧਨ ਇਕੱਠਾ ਹੋ ਗਿਆ ਸੀ। ਅੱਜ ਵੀ ਤੁਸੀਂ ਇਸ ਗੁਰੂ ਘਰੇ ਆਉਂਦੇ ਹੋ ਵੈਲਸਫੀਲਡ ਵਿੱਚ, ਹੁਣ ਤੁਸੀਂ ਆਉਂਦੇ ਹੋ, ਤੁਸੀਂ ਇੱਥੇ ਆ ਕੇ ਕੋਈ ਪੌਂਡ ਮੱਥਾ ਟੇਕਦਾ, ਕੋਈ ਪੰਜ ਸੱਤ ਪੌਂਡ ਟੇਕਦਾ, ਕੋਈ ਪੈਨੀ ਟੇਕਦਾ ਹੈ। ਇਹ ਸਾਰਾ ਜਿਹੜਾ ਪੈਸਾ ਆਉਂਦਾ ਹੈ ਜਾਂ ਹੋਰ ਅਦਰ ਇਨਕਮ ਜਿਹੜੀ ਗੁਰਦੁਆਰੇ ਦੀ ਹੁੰਦੀ, ਉਹ ਕਾਹਦੇ ਵਾਸਤੇ ਹੁੰਦੀ ਹੈ ਕਿ ਗੁਰਦੁਆਰੇ ਦਾ ਪ੍ਰਬੰਧ ਚਲਾਇਆ ਜਾ ਸਕੇ। ਇਹ ਪ੍ਰਬੰਧ ਚਲਾਉਣ ਵਾਸਤੇ ਆ। ਪਹਿਲੇ ਸਮਿਆਂ ਦੇ ਵਿੱਚ ਸਿੱਖਾਂ ਦੇ ਕੋਲ ਐਵੇਂ ਦਾ ਬਹੁਤਾ ਪ੍ਰਬੰਧ ਨਹੀਂ ਸੀ, ਪਰ ਕੁਝ ਕੁ ਅਸਥਾਨ ਐਸੇ ਸਨ ਜਿੱਥੇ ਬਹੁਤੀ ਆਮਦਨ ਆਉਂਦੀ ਪਈ ਸੀ, ਜਿਵੇਂ Tarntaran Sahib, ਦਰਬਾਰ ਸਾਹਿਬ ਤਰਨਤਾਰਨ ਹੋ ਗਿਆ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਨਨਕਾਣਾ ਸਾਹਿਬ, ਗੁਰੂ ਕਾ ਬਾਗ, ਇਸ ਤਰ੍ਹਾਂ ਬਹੁਤ ਸਾਰੀਆਂ ਐਸੀਆਂ ਥਾਵਾਂ ਸੀ ਜਿੱਥੇ ਆਮਦਨ ਜਾਂ ਜਾਇਦਾਦ ਜਾਂ ਪੈਲੀ ਜ਼ਮੀਨ ਬਹੁਤੀ ਗੁਰੂ ਘਰਾਂ ਦੇ ਨਾਮ ਦੇ ਨਾਲ ਲੱਗੀ ਹੋਈ ਸੀ। ਹੁਣ ਜਦੋਂ ਧਨ ਬਹੁਤਾ ਆਉਣਾ ਸ਼ੁਰੂ ਹੋਇਆ ਤੇ ਜਿਹੜੇ ਉੱਥੋਂ ਦੇ ਕਾਬਜ਼ ਪੁਜਾਰੀ ਸਨ, ਅੰਗਰੇਜ਼ਾਂ ਦੀ ਸ਼ਹਿ ਹੋਣ ਕਰਕੇ ਕਿ ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਉਪਦੇਸ਼ ਸਿੱਖਾਂ ਨੂੰ ਦੂਰ ਰੱਖਣਾ ਹੈ। ਅੰਗਰੇਜ਼ ਇਹ ਗੱਲ ਮੰਨਦੇ ਸਨ ਕਿ ਇੱਕ ਸਟੇਟ ਦੇ ਅੰਦਰ ਗੁਰਦੁਆਰਾ ਜਿਹੜਾ ਵੱਖਰੀ ਸਟੇਟ ਦਾ ਕੰਮ ਕਰਦਾ ਪਿਆ ਹੈ। ਅੱਜ ਅੱਜ ਬੜੀ ਗੱਲ ਕੀਤੀ ਜਾਂਦੀ ਕਿ ਅਸੀਂ ਸਾਡੀ ਇੱਕ ਵੱਖਰੀ ਸੈਪਰੇਟ ਸਟੇਟ ਦੀ, ਸਾਡੀ ਹੋਂਦ ਦੀ, ਸਾਡੇ ਉਹ ਪਾਤਸ਼ਾਹੀ ਦਾਅਵੇ ਦੀ ਗੱਲ ਕੀਤੀ ਜਾਂਦੀ। ਇਹ ਦਾਅਵਾ ਸ਼ੁਰੂ ਤੋਂ ਹੀ ਚੱਲਦਾ ਆਉਂਦਾ ਪਿਆ ਹੈ ਜੀ। ਫਿਰ ਜਦੋਂ ਅੰਗਰੇਜ਼ਾਂ ਨੇ ਇਹ ਸਾਰਾ ਕੁਝ ਪ੍ਰਬੰਧ ਕੀਤਾ ਕਿ ਅਸੀਂ ਕੋਸ਼ਿਸ਼ ਕਰਨੀ ਹੈ ਕਿ ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਉਪਦੇਸ਼ ਤੋਂ, ਕਿਉਂਕਿ ਗੁਰੂ ਸਾਹਿਬ ਜਦੋਂ ਉਹ ਸੱਚ ਦਾ ਉਪਦੇਸ਼ ਦੇਣਗੇ, ਇੱਕ ਵਿਦਵਾਨ ਨੇ ਬੜਾ ਸੋਹਣਾ ਪੁੱਛਿਆ, ਉਹ ਕਹਿੰਦਾ ਸਿੱਖਾਂ ਨੂੰ ਤਾਕਤ ਕਿੱਥੋਂ ਮਿਲਦੀ ਆ? ਉਹਨੇ ਦੋ ਗੱਲਾਂ ਕਹੀਆਂ। ਕਹਿਣ ਲੱਗਾ ਤਾਕਤ ਦਾ ਸੋਮਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ ਤੇ ਤਾਕਤ ਨੂੰ ਅਡਾਪਟ ਕਰਨ ਵਾਸਤੇ, ਗ੍ਰਹਿਣ ਕਰਨ ਵਾਸਤੇ ਪੰਥ ਦੇ ਦਾਇਰੇ ਵਿੱਚ ਬੱਝਣਾ ਪੈਂਦਾ ਹੈ। ਇਹ ਗੱਲ ਯਾਦ ਰੱਖੋ ਕਿ ਤਾਕਤ ਦਾ ਸੋਮਾ, ਜਿੰਨੀ ਐਨਰਜੀ ਸਿੱਖ ਦੇ ਕੋਲ, ਅਧਿਆਤਮਿਕ ਸ਼ਕਤੀ ਜੋ ਸਿੱਖ ਦੇ ਕੋਲ ਹੈ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਤੋਂ ਮਿਲਦੀ ਪਈ ਆ। ਔਰ ਔਰ ਜਦੋਂ ਅਸੀਂ ਕੱਲ੍ਹ ਨੂੰ ਗੱਲ ਕਰਾਂਗੇ, ਸ਼ਾਇਦ ਜੇ ਸਮਾਂ ਰਿਹਾ ਤੇ ਅੱਜ ਵੀ ਆਪਾਂ ਉਸ ਗੱਲ ਨੂੰ ਕੋਸ਼ਿਸ਼ ਕਰਾਂਗੇ ਯਤਨ ਕਰਨ ਦੇ, ਕਿ ਜਦੋਂ ਸਾਕਾ ਪੰਜਾ ਸਾਹਿਬ ਹੁੰਦਾ ਏ, ਉਸ ਸਾਕੇ ਪੰਜਾ ਸਾਹਿਬ ਦਾ ਸਥਾਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਉਹ ਸਥਾਨ ਜਿੱਥੇ ਪ੍ਰਤੱਖ ਉਹ ਕਰਾਮਾਤ ਵਾਪਰੀ ਕਿ ਵਲੀ ਕੰਧਾਰੀ ਪੱਥਰ ਸੁੱਟਦਾ ਹੈ ਤੇ ਗੁਰੂ ਨਾਨਕ ਹੱਥ ਲਾ ਕੇ ਉਸ ਨੂੰ ਰੋਕਦੇ ਆ, ਉਸ ਸਥਾਨ ਤੇ ਸਿੱਖਾਂ ਨੇ ਗੱਡੀ ਰੋਕ ਕੇ ਦਿਖਾਈ। ਉਹਦੇ ਵਿੱਚ ਭਾਈ ਕਰਮ ਸਿੰਘ ਹੋਣੀ ਜਿਹੜੇ ਸਨ ਉਹ ਸ਼ਹੀਦ ਹੋਏ, ਭਾਈ ਪ੍ਰਤਾਪ ਸਿੰਘ ਸ਼ਹੀਦ ਹੋਏ। ਉਹ ਜਦੋਂ ਗੱਡੀ ਨੇ ਦੋਨਾਂ ਸਿੱਖਾਂ ਨੂੰ ਐ ਆਪਣੇ ਥੱਲੇ ਦਰੜ ਕੇ ਰੱਖ ਦਿੱਤਾ, ਸਰੀਰ ਦੀਆਂ ਹੱਡੀਆਂ ਚੂਰ ਹੋ ਚੁੱਕੀਆਂ ਸਨ।
ਇੱਥੋਂ ਤੱਕ ਕਿ ਭਾਈ ਪ੍ਰਤਾਪ ਸਿੰਘ ਜਿਹੜੇ ਸਨ ਨਾ, ਉਹਨਾਂ ਦਾ ਚੁਬਾੜਾ ਜਿਹੜਾ ਸੀ ਉਹ ਬਿਲਕੁਲ ਖੁੱਲ੍ਹ ਚੁੱਕਾ ਸੀ ਤੇ ਉਸ ਖੁੱਲ੍ਹੇ ਚੁਬਾੜੇ ਦੇ ਨਾਲ ਵੀ ਉਹ ਜਪਜੀ ਸਾਹਿਬ ਦਾ ਪਾਠ ਕਰਦੇ ਰਹੇ ਤੇ ਬਿਲਕੁਲ ਅਡੋਲ। ਹੋ ਸਕਦਾ ਕਿ ਕਿਸੇ ਸਰੀਰ ਦੇ ਵਿੱਚ ਕੰਡਾ ਵੀ ਚੁੱਭ ਜਾਏ ਤੇ ਬੰਦਾ ਸਾਰੀ ਰਾਤ ਤੜਫਦਾ ਰਹਿੰਦਾ ਏ, ਜਿਹਦੇ ਸਰੀਰ ਦੇ ਉੱਤੋਂ ਗੱਡੀ ਲੰਘ ਗਈ ਹੋਵੇ ਉਹ ਫਿਰ ਵੀ ਜਪਜੀ ਪੜ੍ਹਦਾ ਹੋਵੇ। ਦੱਸੋ ਅਧਿਆਤਮ ਤਾਕਤ ਉੱਥੇ ਕਿਉਂ ਨਾ ਵਾਪਰੀ ਹੋਵੇਗੀ। ਇਹ ਇਹ ਸਟੇਸ਼ਨ ਮਾਸਟਰ ਜਿਹੜਾ ਸੀ ਨਾ, ਉਹਨੇ ਦੱਸਿਆ ਸੀ ਕਿ ਗੱਡੀ ਇੱਥੇ ਨਹੀਂ ਰੁਕਣੀ। ਡਰਾਈਵਰ ਜਿਹੜਾ ਗੱਡੀ ਟ੍ਰੇਨ ਚਲਾਉਂਦਾ ਪਿਆ, ਉਸ ਡਰਾਈਵਰ ਨੂੰ ਕਿਹਾ ਸੀ ਤੁਸੀਂ ਬ੍ਰੇਕ ਨਹੀਂ ਲਾਉਣੀ। ਪਰ ਜਦੋਂ ਗੱਡੀ ਰੁਕ ਜਾਂਦੀ ਆ ਨਾ, ਤਿੰਨ ਸੌ ਤੋਂ ਜ਼ਿਆਦਾ ਸਿੱਖ ਉਸ ਰੇਲ ਦੀ ਪਟੜੀ ਦੇ ਉੱਤੇ ਬੈਠੇ ਹੋਏ ਸੀ ਤੇ ਉਹ ਤਿੰਨ ਸੌ ਸਿੱਖਾਂ ਦੇ ਉੱਤੋਂ ਦੀ ਉਹ ਲੰਘ ਸਕਦੀ ਸੀ, ਪਰ ਦੋ ਸਿੱਖ ਜ਼ਖਮੀ ਗੰਭੀਰ ਹੋਏ, ਬਾਅਦ ਵਿੱਚ ਸ਼ਹੀਦ ਹੋ ਜਾਂਦੇ ਨੇ, ਸਰੀਰ ਤਿਆਗ ਦਿੱਤਾ। ਜਦੋਂ ਉਹ ਡਰਾਈਵਰ ਦੇ ਉੱਤੇ ਕੇਸ ਚੱਲਿਆ ਨਾ, ਇਸਲਾਮਾਬਾਦ ਦੇ ਵਿੱਚ ਅਦਾਲਤ ਵਿੱਚ ਕੇਸ ਚੱਲਦਾ ਏ, ਉਹਨੂੰ ਕਿਹਾ ਤੂੰ ਬ੍ਰੇਕ ਕਿਉਂ ਲਾਈ? ਉਹ ਕਹਿੰਦਾ ਮੈਂ ਸੱਚੀ ਕਸਮ